ਅੱਜ ਕੋਟਕਪੂਰਾ ਦੇ ਨੇੜੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੀ ਇੱਕ ਟਰਾਲੇ ਦੇ ਨਾਲ ਟੱਕਰ ਹੋਈ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਇੱਕ ਦੀ ਮੌਤ ਹੋ ਗਈ ਅਤੇ ਦੂਜਾ ਜ਼ਖਮੀ ਹੋ ਗਿਆ, ਜਿਸ ਨੂੰ ਕੋਟਕਪੂਰਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਮੋਟਰਸਾਈਕਲ ਸਵਾਰ ਨੌਜਵਾਨ ਚੰਡੀਗੜ੍ਹ ਤੋਂ ਆਪਣੇ ਪਿੰਡ ਕਾਂਗਾ ਜਲਾਲਾਬਾਦ ਲਈ ਚੱਲੇ ਸੀ ਅਤੇ ਕੋਟਕਪੂਰਾ ਦੇ ਨਜ਼ਦੀਕ ਪਹੁੰਚੇ ਤਾਂ ਕੋਠੇ ਥੇਵਾਲਾ ਕੋਲੇ ਉਹਨਾਂ ਦਾ ਤੇਜ਼ ਰਫ਼ਤਾਰ ਮੋਟਰਸਾਈਕਲ ਟਰਾਲੇ ਦੇ ਪਿੱਛੇ ਟਕਰਾ ਗਿਆ, ਜਿਸ ਕਾਰਨ ਮੌਕੇ ਤੇ ਹੀ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਰੋਹਿਤ ਸਿੰਘ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਮੋਟਰਸਾਈਕਲ ਕਾਫੀ ਤੇਜ਼ ਚੱਲ ਰਿਹਾ ਸੀ ਅਤੇ ਜਿਸ ਕਾਰਨ ਹਾਦਸਾ ਵਾਪਰ ਗਿਆ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲਿਆ ਅਤੇ ਕੋਟਕਪੂਰਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾ ਦਿੱਤਾ। ਇਸ ਮੌਕੇ ਦੇ ਉੱਤੇ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਮੋਟਰਸਾਈਕਲ ਤੇਜ਼ ਹੋਣ ਕਾਰਨ ਪਿੱਛੇ ਟਰਾਲੇ ਦੇ ਵੱਜਿਆ ਹੈ ਅਤੇ ਇਹ ਟਰਾਲਾ ਕੋਟਕਪੂਰਾ ਵੱਲ ਜਾ ਰਿਹਾ ਸੀ ਅਤੇ ਇਹ ਦੋਵੇਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਮੋਗਾ ਸਾਈਡ ਤੋਂ ਕੋਟਕਪੂਰਾ ਵੱਲ ਆ ਰਹੇ ਸੀ। ਚੰਡੀਗੜ੍ਹ ਤੋਂ ਚੱਲੇ ਨੌਜਵਾਨ ਕੋਠੇ ਥੇਵਾਲਾ ਦੇ ਨਜ਼ਦੀਕ ਹਾਦਸੇ ਦਾ ਸ਼ਿਕਾਰ ਹੋਏ। ਪੇਸ਼ ਹੈ ਇਨਸਾਈਡ ਸਟੋਰੀ ਨਿਊਜ਼ ਤੇ ਇਹ ਸਾਡੀ ਰਿਪੋਰਟ।
ਨਾਮ ਆਪਣਾ?
ਗੁਰਭੇਜ ਸਿੰਘ ਜੀ।
ਸਰ, ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਇਹ ਇੱਕ ਦੂਸਰਾ ਘੋੜਾ ਜਾ ਰਿਹਾ ਸੀ ਅੱਗੇ, ਪਿੱਛੋਂ ਮੋਟਰਸਾਈਕਲ ਤੇ ਸੀ ਦੋ ਮੁੰਡੇ ਤੇ ਸਪੀਡ ਮੋਟਰਸਾਈਕਲ ਦੀ ਬਹੁਤ ਜ਼ਿਆਦਾ ਸੀ। ਪਿੱਛੋਂ ਇਹਨਾਂ ਨੇ ਆ ਕੇ ਵਿੱਚ ਮਾਰਿਆ ਘੋੜੇ ਦੇ ਵਿੱਚ।
ਇਹ ਪਤਾ ਲੱਗਿਆ ਕਿੱਥੋਂ ਦੇ ਹੋ?
ਤੇ ਇਹ ਹੈਗੇ ਜੀ ਇੱਧਰ ਜਲਾਲਾਬਾਦ ਸਾਈਡ ਘਾਗਾ ਪਿੰਡ ਘਾਗਾ, ਉੱਥੋਂ ਦੇ ਆ। ਇੱਕ ਦੀ ਤਾਂ ਡੈਥ ਹੋ ਗਈ ਤੇ ਇੱਕ ਨੂੰ ਹਸਪੀਟਲ ਮਤਲਬ ਐਂਬੂਲੈਂਸ ਤੇ ਭਰਤੀ ਕਰਾਇਆ ਹੋਇਆ।
ਇਹ ਕਿੰਨੀ ਕੁ ਉਮਰ ਦਾ ਲੱਗਦਾ?
ਇਹ ਹੋਊਗਾ ਪੱਚੀ ਕੁ ਸਾਲ ਦੀ ਉਮਰ ਹੋਊਗਾ, ਪੱਚੀ ਛੱਬੀ ਸਾਲ ਦੀ, ਤੇ ਦੂਸਰਾ ਤਾਂ ਅਠਾਰਾਂ ਕੁ ਸਤਾਰਾਂ ਅਠਾਰਾਂ ਸਾਲ ਦਾ ਸੀਗਾ ਜਿਹੜਾ ਜ਼ਖਮੀ।
ਕਿੱਧਰੋਂ ਆ ਰਹੇ ਸੀਗੇ ਜੀ?
ਇਹ ਮੋਗਾ ਸਾਈਡ ਤੋਂ ਆ ਰਹੀ, ਕੋਟਕਪੂਰੇ ਨੂੰ ਜਾ ਰਹੀ।
ਤੇ ਜਿਹੜਾ ਟਰਾਲਾ ਸੀ ਜੀ?
ਉਹ ਵੀ ਕੋਟਕਪੂਰੇ ਨੂੰ ਜਾ ਰਿਹਾ ਸੀ।
ਕੀ ਨਾਮ ਹੈ ਤੇਰਾ?
ਨਾਮ ਯੁਵਰਾਜ ਸਿੰਘ।
ਕੀ ਨਾਮ ਹੈ?
ਯੁਵਰਾਜ।
ਯੁਵਰਾਜ, ਕਿਵੇਂ ਹੋਇਆ ਐਕਸੀਡੈਂਟ?
ਉਹ ਮੋਟਰਸਾਈਕਲ ਤੇਜ਼ ਹੈਗਾ ਸੀ, ਪੈਗ ਲੱਗੇ ਸੀ ਮੁੰਡੇ ਦਾ, ਫੁੱਲ ਪਿਆ ਸੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਚੰਡੀਗੜ੍ਹ ਤੋਂ ਰਿਹਾ ਸੀ।
ਚੰਡੀਗੜ੍ਹ ਤੋਂ ਆਏ ਸੀ?
ਹਾਂ, ਚੰਡੀਗੜ੍ਹ ਤੋਂ। ਮੈਂ ਮਾਲਵ ਜਾਣਾ ਸੀ, ਮੇਰੀ ਮਾਸੀ ਦੇ।
ਚਲਾ ਕੌਣ ਰਿਹਾ ਸੀ ਬਾਈ?
ਚਲਾ ਮੁੰਡਾ ਉਹੀ ਰਿਹਾ, ਮੈਂ ਤਵਾਲ ਨਹੀਂ ਚਲਾਉਂਦਾ।
ਕੀ ਨਾਮ ਹੈ?
ਉਹਦਾ ਰੋਹਿਤ ਨਾਮ।
ਰੋਹਿਤ। ਕੀ ਨਾਮ ਹੈ ਆਪਣਾ?
ਮੇਰਾ ਨਾਮ ਲੱਕੀ।
ਲੱਕੀ ਜੀ, ਇਹ ਕੌਣ ਸੀਗੇ?
ਇਹ ਮੇਰੇ ਸਾਲਾ ਸਾਹਿਬ ਹੀ ਹੈ ਜੀ।
ਕਿੱਥੋਂ ਹੈ ਜੀ?
ਇਹ ਜਲਾਲਾਬਾਦ ਤੋਂ, ਕਾਂਗਾ ਪਿੰਡ ਇਹਨਾਂ ਦਾ।
ਕੀ ਨਾਮ ਹੈ?
ਇਹਨਾਂ ਦਾ ਰੋਹਿਤ ਜੀ।
ਰੋਹਿਤ। ਇਹ ਕਿੱਥੋਂ ਆ ਰਹੇ ਸੀਗੇ?
ਇਹ ਚੰਡੀਗੜ੍ਹ ਤੋਂ ਆ ਰਹੇ ਸੀ, ਆਪਣੇ ਰਿਸ਼ਤੇਦਾਰਾਂ ਕੋਲੋਂ ਹੀ ਕੰਮ ਦਾ ਪਤਾ ਕਰਨ ਗਏ ਸੀ ਤੇ ਇਸ ਕਰਕੇ ਰਸਤੇ 'ਚ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸਵੇਰ ਸਾਢੇ ਸੱਤ ਵਜੇ ਦੀ ਗੱਲ ਹੈ।
ਸਾਢੇ ਸੱਤ ਵਜੇ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਮਤਲਬ ਮੇਰੀ ਘਰ ਵਾਲੀ ਦਾ ਫੋਨ ਗਿਆ, ਉਹਨਾਂ ਨੇ ਦੱਸਿਆ ਮੈਨੂੰ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਇਹ ਕਿੰਨੇ ਜਣੇ ਸੀ?
ਇਹ ਦੋ ਜਣੇ ਸੀ।